PB ਸਾਹਿਬ, ਤੁਸੀਂ ਜਦੋਂ ਇਸ ਲਾਈਨ ਦੇ ਵਿੱਚ ਆਪਾਂ ਆ ਗਏ ਆਂ, ਕਦਮ ਰੱਖ ਲਿਆ, ਕੰਮ ਕਰਨ ਲੱਗ ਗਏ, ਇਹਦੇ ਵਿੱਚ ਤੁਹਾਨੂੰ ਕੋਈ ਟੀਮ ਵਰਕ ਦੀ ਜ਼ਰੂਰਤ ਪਈ ਜਾਂ ਟੀਮ ਤੁਹਾਡੇ ਨਾਲ ਕੋਈ ਬਣਾਈ ਆਪਣੀ, ਜਾਂ ਤੁਹਾਨੂੰ ਕਿਸੇ ਦੀ ਸਪੋਰਟ ਮਿਲੀ, ਕੋਈ ਯਾਰਾਂ ਦੋਸਤਾਂ ਦੀ ਜਾਂ ਹੋਰ, ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ, ਇਕੱਲਾ ਇਨਸਾਨ ਕਦੀ ਵੀ ਜ਼ਿੰਦਗੀ ਦੇ ਵਿੱਚ, ਡੀਐਸ ਸਾਹਿਬ, ਆਪਣੇ ਖੋਸਲਾ ਸਾਹਿਬ, ਕਦੀ ਵੀ ਕਾਮਯਾਬ ਨਹੀਂ ਹੋ ਸਕਦਾ। ਕੁਛ ਨਾ ਕੁਛ ਉਹਨੂੰ ਜੁੜਨਾ ਪੈਂਦਾ ਐ। ਆਪਣੇ ਚਾਹੇ ਉਹ ਪਰਿਵਾਰ ਨਾਲ ਜੁੜ ਕੇ ਕੰਮ ਕਰੇ, ਚਾਹੇ ਯਾਰਾਂ ਦੋਸਤਾਂ ਨਾਲ ਕਰੇ, ਚਾਹੇ ਕਿਸੇ ਨਾਲ ਵੀ ਆਪਣੇ ਜੁੜ ਕੇ ਹੀ ਕੰਮ ਹੁੰਦਾ। ਮੇਰੇ ਵੀ ਯਾਰਾਂ ਦੋਸਤਾਂ ਨੂੰ ਜਦੋਂ ਮੈਨੂੰ ਇਸ ਚੀਜ਼ ਦਾ ਸ਼ੌਕ ਪਿਆ, ਮੈਂ ਸ਼ੂਟਿੰਗ ਕਰਨੀ, ਮੈਂ ਆਪਣੇ ਯਾਰਾਂ ਦੋਸਤਾਂ ਨੂੰ ਇਕੱਠੇ ਕਰਨਾ, ਉਹਨਾਂ ਨੂੰ ਮੈਂ ਕਹਿਣਾ, "ਆਪਾਂ ਆਹ ਚੀਜ਼ ਇੱਕ ਤਿਆਰ ਕਰੀਏ, ਇਸ ਤਰ੍ਹਾਂ ਕਰੀਏ।" ਤੇ ਉਹਨਾਂ ਨੇ, ਮੇਰੇ ਯਾਰਾਂ ਦੋਸਤਾਂ ਨੇ ਮੈਨੂੰ, ਉਦੋਂ ਉਹ ਕਰੇਜ਼ ਬਹੁਤ ਹੁੰਦਾ ਸੀਗਾ, ਤੇ ਯਾਰਾਂ ਦੋਸਤਾਂ ਨੇ ਕੈਮਰੇ ਦੇ ਅੱਗੇ ਆਉਣ ਵਾਸਤੇ ਆਪਣੇ ਆਪ ਨੂੰ ਇੱਕਦਮ ਆਪਣੇ ਆਪ ਨੂੰ ਤਿਆਰ ਕਰ ਲੈਣਾ। ਸੋ ਮੈਨੂੰ ਬਚਪਨ ਦੇ ਮੇਰੇ ਯਾਰ ਦੋਸਤ ਇਹੋ ਜਿਹੇ ਹਨ ਕਿ ਜਿਹੜੇ ਮੈਨੂੰ ਹੁਣ ਵੀ ਉਹ ਯਾਦ ਆਉਂਦੇ ਆ, ਮਿਲਦੇ ਆ, ਤੇ ਅਸੀਂ ਉਹ ਗੱਲਾਂ ਪੁਰਾਣੇ ਸਮੇਂ ਦੀਆਂ ਵੀ ਕਰਦੇ ਆ, ਤੇ ਕਿਉਂ ਮੇਰੇ ਯਾਰਾਂ ਦੋਸਤਾਂ ਦਾ ਮੈਨੂੰ ਬਹੁਤ ਸਹਿਯੋਗ ਸੀਗਾ।
ਓਕੇ।
ਓਕੇ ਸਰ, ਇਹ ਤਾਂ ਉਹ ਔਜ਼ਾਰ ਸੀ ਜਿਹੜੇ ਤੁਸੀਂ ਹੱਥ ਨਾਲ ਬਣਾਏ ਆ ਤੇ ਤੁਹਾਡੇ ਕੈਮਰੇ 'ਚ, ਵੀਡੀਓ 'ਚ ਇਹ ਇਸਤੇਮਾਲ ਹੁੰਦੇ ਆ। ਕੋਈ ਏਦਾਂ ਦੀ ਮਸ਼ੀਨ ਹੈ ਜਿਹੜੀ ਤੁਸੀਂ ਇਲੈਕਟ੍ਰੋਨਿਕ ਬਣਾਈ ਹੋਵੇ, ਤੁਹਾਡੇ ਕੰਮ ਦੇ ਵਿੱਚ ਯੂਜ਼ ਹੁੰਦੀ ਹੋਵੇ?
ਹਾਂਜੀ ਮੈਡਮ ਜੀ, ਮੈਨੂੰ ਜਦੋਂ ਸਭ ਤੋਂ ਪਹਿਲਾਂ ਇੱਕ ਜ਼ਰੂਰਤ ਪਈ ਸੀ ਕਿ ਉਸ ਵੇਲੇ ਇਹੋ ਜਿਹੀ ਤਕਨੀਕ ਨਹੀਂ ਸੀਗੀ ਸਾਡੇ ਕੋਲ ਕਿ ਅਸੀਂ ਟੈਲੀਵਿਜ਼ਨ ਦੇ ਉੱਤੇ ਐਟ ਏ ਟਾਈਮ ਇੱਕ ਕੈਮਰੇ ਤੋਂ ਤਿੰਨ ਚਾਰ ਲੀਡਾਂ ਲਾ ਕੇ ਤੇ ਤਿੰਨ ਚਾਰ ਟੀਵੀਆਂ ਦੇ ਉੱਤੇ ਉਹ ਨਾਲੋਂ ਨਾਲ ਲਾਈਵ ਦੇ ਵਿੱਚ ਦਿਖਾਉਣ ਦੀ ਮਤਲਬ ਕੋਸ਼ਿਸ਼, ਸਾਨੂੰ ਜ਼ਰੂਰਤ ਪਈ ਵੀ ਕਿਉਂ ਨਾ ਹੋਵੇ ਆਪਾਂ ਇਹੋ ਜਿਹੀ ਕੋਈ ਚੀਜ਼ ਬਣਾਈ ਜਾਵੇ ਜਿਹੜੀ ਸਾਡੀ ਇਸ ਤਰ੍ਹਾਂ ਹੋਵੇ। ਫਿਰ ਮੈਂ ਇੱਕ ਮਿਕਸਰ ਬਣਾਇਆ ਆਪ, ਜੋ ਕਿ ਬਿਜਲੀ ਨਾਲ ਚੱਲਦਾ ਸੀ, ਤੇ ਇਹ ਮੈਂ ਮਿਕਸਰ ਬਣਾਇਆ ਔਰ ਇਹਨੂੰ ਮੈਂ ਇਸਤੇਮਾਲ ਘੱਟ ਤੋਂ ਘੱਟ ਨਹੀਂ 12-13 ਸਾਲ ਇਸਤੇਮਾਲ ਕੀਤਾ। ਤੇ ਇਹ ਕੀ ਕੰਮ ਕਰਦਾ ਸੀਗਾ ਕਿ ਸਾਡੇ ਤਿੰਨ ਚਾਰ ਕੈਮਰਿਆਂ ਨੂੰ ਐਟ ਏ ਟਾਈਮ ਕੱਟਦਾ ਸੀ, ਮਿਕਸ ਕਰਦਾ ਹੁੰਦਾ ਸੀ। ਇਹ ਮੈਂ ਆਪ ਤਿਆਰ ਕੀਤਾ ਆ ਤੇ ਇਹਨੂੰ ਮੈਂ 10-12, ਜਿੰਨਾ ਵੀ ਮੈਨੂੰ ਮਤਲਬ ਜ਼ਰੂਰਤ ਪਈ ਸਮੇਂ ਦੇ ਨਾਲ, ਮੈਂ ਓਨਾ ਚਿਰ ਇਸ ਨੂੰ ਵਰਤਦਾ ਰਿਹਾ।
Okay sir.